ਸਾਹਿਬ ਮੇਰਾ ਦਿਸੈ ਸ਼ਬਦ ਕਮਾਏ। ਉਹ ਦਿਸੂ ਕਿੱਦਾਂ? ਸ਼ਬਦ ਨੂੰ ਕਮਾਇਆ, ਸ਼ਬਦ ਨੂੰ ਮੰਨਿਆ, ਸ਼ਬਦ ਦੀ ਵਿਚਾਰ ਕੀਤਿਆਂ, ਸ਼ਬਦ ਨੂੰ ਗ੍ਰਹਿਣ ਕੀਤਿਆਂ। ਸਾਹਿਬ ਮੇਰਾ ਸਦਾ ਹੈ ਦਿਸੈ ਸ਼ਬਦ ਕਮਾਏ, ਉਹ ਔਹਾਣੀ ਕਦੇ ਨਾਹੇ। ਔਹਾਣੀ ਕਹਿੰਦੇ ਨਾਸ਼ਵੰਤ, ਉਹ ਕਦੀ ਨਾਸ਼ ਹੁੰਦਾ ਹੀ ਨਹੀਂ। ਨਾ ਆਵੇ ਨਾ ਜਾਏ, ਉਹ ਨਾ ਆਉਂਦਾ ਵਾ ਤੇ ਨਾ ਜਾਂਦਾ ਵਾ। ਤੋ ਮਹਾਰਾਜ ਜੀ ਉਹ ਆਉਂਦਾ ਜਾਂਦਾ ਹੀ ਨਹੀਂ, ਤੇ ਫਿਰ ਤਾਂ ਹੀ ਸਤਿਗੁਰ ਨੇ ਆਖਿਆ ਸੀ ਨਾ ਕਿ ਉਸ ਮਾਲਕ ਨੂੰ ਮੰਨੋ ਜਿਹੜਾ ਮਾਲਕ ਜੰਮਣ ਮਰਨ ਤੋਂ ਰਹਿਤ ਹੈ, ਜਿਹੜਾ ਹਮੇਸ਼ਾ ਹੀ ਹੈ। ਅਵਰ ਦੂਜਾ ਕੋ ਸੇਵੀਏ ਜੰਮੇ ਤੈ ਮਰ ਜਾਏ। ਉਹਨੂੰ ਕਿਉਂ ਯਾਦ ਕਰੀਏ ਜਿਹੜਾ ਜੰਮਿਆ ਵੀ ਹੈ ਤੇ ਜਿਹਨੇ ਦੁਨੀਆ ਤੋਂ ਚਲੇ ਵੀ ਜਾਣਾ। ਨਿਫਲ ਤਿਨ ਕਾ ਜੀਵਿਆ ਜੇ ਖਸਮ ਨਾ ਜਾਣੈ ਆਪਣਾ। ਉਹਨਾਂ ਦਾ ਵਿਅਰਥ ਹੈ ਜਿਉਣਾ ਜਿਨ੍ਹਾਂ ਨੇ ਵਿਆਪਕ ਵਾਹਿਗੁਰੂ ਪ੍ਰਮਾਤਮਾ ਦੇ ਨਾਲ ਸਾਂਝ ਨਹੀਂ ਪਾਈ। ਤੋ ਇਸ ਨੁਕਤੇ ਨੂੰ ਸਮਝੋ, ਵਾਹਿਗੁਰੂ ਪ੍ਰਮਾਤਮਾ ਸਦੀਵ ਹੈ, ਹਮੇਸ਼ਾ ਹੈ, ਹਰ ਵਕਤ ਹੈ। ਜਦੋਂ ਦੁਨੀਆ ਨਹੀਂ ਸੀ ਉਦੋਂ ਵੀ ਸੀ, ਜਦੋਂ ਦੁਨੀਆ ਹੈ ਉਦੋਂ ਵੀ ਹੈ, ਜਦੋਂ ਦੁਨੀਆ ਨਹੀਂ ਹੋਏਗੀ ਉਦੋਂ ਵੀ ਹੋਏਗਾ। ਉਹ ਆਦ ਸੱਚ ਹੈ, ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਤੋ ਉਸ ਮਾਲਕ ਦੇ ਨਾਲ ਸਾਂਝ ਪਾਉਣੀ ਹੈ ਜਿਹੜਾ ਮਾਲਕ ਸਦੀਵ ਕਾਲ ਹੈ। ਅਸੀਂ ਕਿਸੇ ਜੜ ਚੇਤਨਾ ਇਦਾਂ ਦੇ ਨਾਲ ਥਾਂ ਥਾਂ ਤੇ ਨਹੀਂ ਜੁੜਨਾ। ਤਾਂ ਹੀ ਤੇ ਪਾਤਸ਼ਾਹ ਨੇ ਆਖਿਆ ਸੀ, ਘਰ ਮੈਂ ਠਾਕੁਰ ਅੰਦਰ, ਘਰ ਹਿਰਦੇ 'ਚ ਰੱਬ ਦਿਸਿਆ ਨਹੀਂ। ਘਰ ਮੈਂ ਠਾਕੁਰ ਅਬ ਹਮ ਚਲੀ ਠਾਕੁਰ ਪੈਹਾਰ, ਘਰ ਮੈਂ ਠਾਕੁਰ ਨਦਰ ਨਾ ਆਵੇ ਅਬ ਹਮ ਚਲੀ ਠਾਕੁਰ ਪੈਹਾਰ। ਘਰ ਮੈਂ ਠਾਕੁਰ, ਹੁਣ ਸਮਝ ਆ ਗਈ ਕਿੱਥੇ ਠਾਕੁਰ? ਅੰਦਰ। ਤੇ ਮੈਂ ਬਾਹਰ ਥਾਲ ਲੈ ਕੇ ਕਿਉਂ ਜਾਵਾਂ? ਘਰ ਮੈਂ ਠਾਕੁਰ ਨਦਰ ਨਾ ਆਵੇ, ਗਲ ਮੈਂ ਪਾਹਣ ਲੈ ਲਟਕਾਵੇ। ਗਲ ਵਿੱਚ ਪੱਥਰ ਲਮਕਾ ਲਿਆ। ਕਈ ਫੋਟੋਆਂ ਰੱਖਦੇ ਅੱਜ, ਕਿਸੇ ਦੇ ਪਰਸ ਵਿੱਚ ਬਾਬੇ ਨਾਨਕ ਦੀ ਫੋਟੋ ਆ, ਕਿਸੇ ਦੇ 'ਚ ਕਿਸੇ ਦੀ ਫੋਟੋ ਆ। ਫੋਟੋ ਦੀ ਜਗ੍ਹਾ ਜਪਜੀ ਸਾਹਿਬ ਯਾਦ ਕਰੋ, ਆਪਣੇ ਬਾਬੇ ਨੂੰ ਸ਼ਬਦ ਵਿੱਚੋਂ ਵੇਖੋ, ਫੋਟੋਆਂ ਚੋਂ ਨਹੀਂ। ਇਹ ਤਸਵੀਰਾਂ 1923 ਵਿੱਚ ਚਿੱਤਰਕਾਰ ਸੋਭਾ ਸਿੰਘ ਨੇ ਬਣਾਈਆਂ ਸੀ। ਚਿੱਤਰਕਾਰ ਸੋਭਾ ਸਿੰਘ ਦੀ ਦੇਣ ਹੈ ਜੀ। 1923 ਤੋਂ ਪਹਿਲਾਂ ਕਿਸੇ ਗੁਰੂ ਪਾਤਸ਼ਾਹ ਦੀ ਮਨੋਕਲਪਿਤ ਤਸਵੀਰ ਨਹੀਂ ਸੀ ਹੈਗੀ। ਤੇ ਜਿੰਨੀਆਂ ਵੀ ਤਸਵੀਰਾਂ ਅੱਜ ਸਾਡੇ ਘਰਾਂ 'ਚ ਲੱਗੀਆਂ ਨੇ, ਇਹ ਤਸਵੀਰਾਂ ਇੱਕ ਚਿੱਤਰਕਾਰ ਦੀ ਦੇਣ ਹੈ। ਤੇ ਤਜਰਬਾ ਕਰਕੇ ਵੇਖਿਓ, ਤਸਵੀਰਾਂ ਵਿੱਚ ਜੋ ਜੋ ਚਿੰਨ੍ਹ ਪਾਏ ਗਏ ਨੇ, ਮਾਲਾ ਪਾਈ ਗਈ ਹੈ, ਗੁਰਬਾਣੀ ਮਾਲਾ ਦਾ ਖੰਡਨ ਕਰਦੀ ਪਈ ਹੈ। ਬਾਣੀ ਮਾਲਾ ਦਾ ਖੰਡਨ ਕਰਦੀ ਹੈ ਪਿਆਰਿਓ। ਤੁਸੀਂ ਅੱਜ ਤਜਰਬਾ, ਅੱਜ ਸਾਡੇ ਸਮਾਜ ਖਲੋਤਾ ਕਿੱਥੇ ਹੈ? ਕੋਈ ਪਖੰਡ, ਕੋਈ ਸੰਪਰਦਾ, ਕੋਈ ਡੇਰਾ ਆਪਣਾ ਪਖੰਡ ਬਾਬੇ ਨਾਨਕ ਦੀ ਫੋਟੋ ਪਿੱਛੇ ਛੁਪਾਉਣਾ ਚਾਹੁੰਦਾ ਹੈ ਤੇ ਕੋਈ ਆਪਣਾ ਪਖੰਡ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਮਨੋਕਲਪਿਤ ਤਸਵੀਰ ਦੇ ਅੱਗੇ ਛੁਪਾਉਣਾ ਚਾਹੁੰਦਾ ਹੈ।
ਮੁਸਲਮਾਨ ਵੀਰ ਹੈ, ਕਈਆਂ ਦੇਸ਼ਾਂ ਵਿੱਚ ਉਹਨਾਂ ਦਾ ਝੰਡਾ ਝੂਲਦਾ ਹੈ, ਪਰ ਅੱਜ ਤੱਕ ਅਗਲਿਆਂ ਨੇ ਹਜ਼ਰਤ ਸਾਹਿਬ ਦੀ ਤਸਵੀਰ ਨਹੀਂ ਬਣ ਦਿੱਤੀ। ਅੱਜ ਤੱਕ ਕਿਸੇ ਮੁਸਲਮਾਨ ਨੂੰ ਪੁੱਛੋ ਜੀ ਤਸਵੀਰ ਹੈਗੀ, ਕਿਤੇ ਹੈ ਨਹੀਂ। ਤੇ ਜਿੰਨੀਆਂ ਤਸਵੀਰਾਂ ਵੇਖਦੇ ਹੋ ਪਏ ਹੋ, ਇਹ ਚਿੱਤਰਕਾਰ ਸੋਭਾ ਸਿੰਘ ਦੀ ਦੇਣ ਹੈ। ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਪ੍ਰਚਾਰ ਦੌਰੇ ਕੀਤੇ ਨਾ, ਤੁਸੀਂ ਕੀ ਸੋਚਦੇ ਹੋ ਉਦੋਂ ਚਿੱਤਰਕਾਰ ਨਹੀਂ ਹੋਣਗੇ? ਬਹੁਤ ਹੋਣਗੇ, ਬਹੁਤ ਜ਼ਿਆਦਾ ਚਿੱਤਰਕਾਰ ਹੋਣਗੇ। ਕਈਆਂ ਨੇ ਕਿਹਾ ਵੀ ਹੋਣਾ, ਮਹਾਰਾਜ ਤੁਸੀਂ ਜਿਸ ਇਲਾਕੇ 'ਚ ਗਏ ਹੋ ਅਸੀਂ ਤੁਹਾਡੀ ਤਸਵੀਰ ਬਣਾ ਕੇ ਰੱਖ ਲਈ, ਆਹ ਨੁਕਤੇ ਨੂੰ ਚੇਤਾ ਕਰਿਓ, ਤੁਹਾਡੀ ਤਸਵੀਰ ਬਣਾ ਲਈਏ। ਮਹਾਰਾਜ ਨੇ ਆਗਿਆ ਨਹੀਂ ਦਿੱਤੀ, ਬਾਣੀ ਦੀ ਪੋਥੀ ਦੇ ਕੇ ਆਏ ਉੱਥੇ ਵੀ ਬਾਣੀ ਪੜ੍ਹੋ। ਇੱਕ ਹੋਰ ਬੇਨਤੀ ਕਰਾਂ, ਜਿਹੜੇ ਜਿਹੜੇ ਇਲਾਕਿਆਂ 'ਚ ਗੁਰੂ ਨਾਨਕ ਸਾਹਿਬ ਗਏ ਨਾ, ਉਹਨਾਂ ਉਹਨਾਂ ਇਲਾਕਿਆਂ 'ਚ ਗੁਰੂ ਅੰਗਦ ਸਾਹਿਬ, ਗੁਰੂ ਅਮਰਦਾਸ, ਗੁਰੂ ਰਾਮਦਾਸ, ਗੁਰੂ ਅਰਜਨ ਸਾਹਿਬ, ਗੁਰੂ ਹਰਗੋਬਿੰਦ ਪਾਤਸ਼ਾਹ, ਗੁਰੂ ਹਰਰਾਏ, ਗੁਰੂ ਹਰਕ੍ਰਿਸ਼ਨ ਪਾਤਸ਼ਾਹ, ਇਹ ਬਾਕੀ ਗੁਰੂ ਵਿਅਕਤੀ ਉਹਨਾਂ ਇਲਾਕਿਆਂ 'ਚ ਮੁੜ ਕੇ ਨਹੀਂ ਗਏ। ਨੌਵੇਂ ਪਾਤਸ਼ਾਹ ਗਏ ਬਾਅਦ ਵਿੱਚ। ਤੇ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਨੌਵੇਂ ਪਾਤਸ਼ਾਹ ਦੇ ਦਰਮਿਆਨ ਜਿਹੜਾ ਸਮਾਂ ਸੀ, ਉੱਥੋਂ ਦੀ ਸਿੱਖ ਸੰਗਤ ਕਾਹਦੇ ਨਾਲ ਜੁੜੀ ਸੀ ਭਲਾ? ਬਾਣੀ ਨਾਲ, ਸ਼ਬਦ ਨਾਲ, ਗਿਆਨ ਨਾਲ, ਨਾ ਕਿ ਮਹਾਰਾਜ ਮਨੋਕਲਪਿਤ ਤਸਵੀਰ ਦੇ ਕੇ ਆਏ ਸੀ। ਅੱਜ ਸਿੱਖਾਂ ਦੀ ਜੜ੍ਹੀਂ ਤੇਲ ਦਿੱਤਾ ਜਾ ਰਿਹਾ ਹੈ ਮੂਰਤੀ ਪੂਜਾ ਤੇ ਫੋਟੋਆਂ ਨੂੰ ਸਥਾਪਿਤ ਕਰਕੇ, ਬੜੇ ਪਲੈਨਿੰਗ ਦੇ ਨਾਲ, ਬੜੇ ਤਰੀਕੇ ਦੇ ਨਾਲ ਫੋਟੋਆਂ ਨੂੰ ਉਭਾਰ ਕੇ ਸਮਾਜ ਦੇ ਸਾਹਮਣੇ ਪੇਸ਼ ਕੀਤਾ ਜਾ ਰਿਹਾ। ਬਲਕਿ ਗੁਰ ਮੂਰਤ ਗੁਰ ਸ਼ਬਦ ਹੈ, ਗੁਰੂ ਦੀ ਮੂਰਤ ਗੁਰੂ ਦਾ ਸ਼ਬਦ ਹੈ। ਪਿਆਰਿਓ, ਸਿੱਖ ਨੇ ਆਪਣੇ ਗੁਰੂ ਨੂੰ ਵੇਖਣਾ ਤੇ ਸ਼ਬਦ ਵਿੱਚੋਂ ਵੇਖੇ, ਗੁਰੂ ਗ੍ਰੰਥ ਸਾਹਿਬ ਚੋਂ ਵੇਖੇ, ਜਪਜੀ ਸਾਹਿਬ ਚੋਂ ਵੇਖੋ, ਆਸਾ ਕੀ ਵਾਰ ਦੀ ਬਾਣੀ ਚੋਂ ਵੇਖੋ, ਸੁਖਮਨੀ ਸਾਹਿਬ ਦੀ ਬਾਣੀ ਚੋਂ ਵੇਖੋ। ਆਪਣੇ ਘਰਾਂ ਵਿੱਚ ਗੁਰਬਾਣੀ ਦੀਆਂ ਤਸਵੀਰਾਂ ਲਾਓ, ਉੱਠਦਿਆਂ, ਬਹਿੰਦਿਆਂ, ਸੌਂਦਿਆਂ, ਜਾਗਦਿਆਂ ਸ਼ਬਦ ਵਿੱਚੋਂ ਆਪਣੇ ਸਤਿਗੁਰੂ ਨੂੰ ਵੇਖਣ ਦਾ ਯਤਨ ਕਰੋ। ਮੈਂ ਦਲੀਲ ਤੁਹਾਡੇ ਸਾਹਮਣੇ ਇੱਕ ਦੇਣ ਲੱਗਾ। ਤੁਸੀਂ ਆਪਣੇ ਘਰ ਦੇ ਵਿੱਚ ਅਸਲੀ ਫੁੱਲ ਨੇ, ਉਹਦੇ ਵਿੱਚ ਲਿਆ ਕੇ 5-7 ਨਕਲੀ ਗਮਲੇ ਬਨਾਵਟੀ ਫੁੱਲਾਂ ਦੇ ਰੱਖ ਦਿਓ। ਭੌਰਾ ਅਸਲੀ ਫੁੱਲਾਂ ਦੇ ਮੁਕਰੰਦ ਉੱਤੇ ਬਵੇਗਾ ਕਿ ਨਕਲੀ ਫੁੱਲਾਂ ਦੇ ਉੱਤੇ ਬਵੇਗਾ? ਬੋਲ ਕੇ ਦੱਸਿਓ ਜੀ। ਹਾਂਜੀ, ਭੌਰੇ ਨੂੰ ਕਿਹਨੇ ਦੱਸਿਆ ਇਹਨਾਂ ਚੋਂ ਅਸਲੀ ਫੁੱਲ ਕਿਹੜੇ ਆ? ਉਹ ਤਾਂ ਕਿਸੇ ਸਕੂਲ ਵੀ ਨਹੀਂ ਗਿਆ। ਬੱਚੇ ਜਿਹੜੇ ਡਰਾਇੰਗ ਤਿਆਰ ਕਰਦੇ ਆ ਨਾ, ਉਹਨਾਂ ਨੂੰ ਸਕੈਚ ਪੈਨ ਦੇ ਦਿਓ, ਜਲੇਬੀ ਵਾਲਾ ਰੰਗ, ਇੱਕ ਪੇਪਰ ਦੇ ਉੱਤੇ ਇਹਦਾ ਜਲੇਬੀ ਬਣਾ ਦੇਣਾ ਤੇ ਇੱਕ ਪਲੇਟ ਵਿੱਚ ਅਸਲੀ ਜਲੇਬੀ ਰੱਖ ਦਿਓ, ਬਾਕੀ 4-5 ਪਲੇਟਾਂ ਵਿੱਚ ਸਕੈਚ ਪੈਨ ਦੇ ਨਾਲ ਨਕਲੀ ਜਲੇਬੀ ਬਣਾ ਕੇ ਰੱਖ ਦਿਓ। ਮੱਖੀ ਕਿਹੜੀ ਜਲੇਬੀ ਤੇ ਬਵੇਗੀ ਭਲਾ ਜੀ? ਪੇਪਰ ਵਾਲੀ ਜਲੇਬੀ ਤੇ ਬਵੇਗੀ? ਬੋਲੋ ਸਾਧ ਸੰਗਤ ਜੀ। ਸਾਡੇ ਨਾਲੋਂ ਤੇ ਮੱਖੀ ਸਿਆਣੀ, ਸਾਡੇ ਨਾਲੋਂ ਤਾਂ ਭੌਰਾ ਸਿਆਣਾ, ਉਹਨੂੰ ਵੀ ਅਸਲ ਤੇ ਨਕਲ ਦਾ ਪਤਾ। ਤੇ ਸਾਡੇ ਸਾਹਮਣੇ ਉਹ ਤਸਵੀਰਾਂ ਬਣਾ ਬਣਾ ਕੇ ਪੇਸ਼ ਕੀਤੀਆਂ ਜਾ ਰਹੀਆਂ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹਨ ਵਾਲੇ ਸਿੱਖ ਘਰਾਂ 'ਚ ਵੀ ਬੈਠੇ ਹੋਣਗੇ। ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਮਾਲਾ ਵਾਲਾ ਕਿਹੜਾ ਸ਼ਬਦ ਹੈ ਮਾਲਾ ਦੇ ਹੱਕ ਵਿੱਚ, ਮੈਨੂੰ ਉਹ ਅੰਕ ਦੱਸ ਦਿਓ, ਹੋ ਸਕਦਾ ਮੈਂ ਨਾ ਪੜ੍ਹਿਆ ਹੋਵੇ। ਮਾਲਾ ਦੇ ਖੰਡਨ ਕਰਨ ਵਾਲੇ ਸ਼ਬਦ ਤਾਂ ਗੁਰੂ ਗ੍ਰੰਥ ਸਾਹਿਬ 'ਚ ਬਹੁਤ ਨੇ। ਕਬੀਰ ਜਪਣੀ ਕਾਠ ਕੀ ਕਿਆ ਦਿਖਲਾਵੈ ਲੋਏ, ਹਿਰਦੇ ਰਾਮ ਨਾ ਚੇਤਈ, ਇਹ ਜਪਣੀ ਕਿਆ ਹੋਏ। ਗੱਜ ਸਾਡੇ ਤੈਂ ਤੈਂ ਧੋਤੀਆਂ ਤੇਰੇ ਪਾਇਨ ਤੱਗ, ਗਲੀ ਜਿੰਨਾ ਜਪ ਮਾਲੀਆਂ ਲੋਟੇ ਹੱਥ ਨਿਬੱਗ। ਓਏ ਹਰ ਕੇ ਸੰਤ ਨਾ ਆਖੀਐ। ਕੌਣ ਆ ਭਲਾ? ਬਾਨਾਰਸ ਕੇ ਠੱਗ। ਮਾਲਾ ਲੋਟਿਆਂ ਨੂੰ ਜਿਹੜੀ ਬਾਣੀ ਠੱਗ ਕਹਿੰਦੀ ਹੋਵੇ, ਉਹ ਲੋਟੇ ਤੇ ਉਹ ਮਾਲਾ ਅੱਜ ਸਿੱਖਾਂ ਦੇ ਬਾਬੇ ਫੜੀ ਫਿਰਨ, ਸਿੱਖਾਂ ਦੇ ਭਾਈ ਫੜੀ ਫਿਰਨ। ਇਹ ਕੋਈ ਇਨਸਾਫ ਹੈ ਗੁਰੂ ਕੇ ਪਿਆਰਿਓ? ਹਾਂ, ਜਿਹੜੀ ਮਾਲਾ ਫੇਰ ਲਈ ਗੁਰਬਾਣੀ ਕਹਿੰਦੀ ਹੈ ਨਾ, ਉਧਰ ਧਿਆਨ ਨਹੀਂ ਦਿੱਤਾ। ਕਿਹੜੀ ਮਾਲਾ? ਸਾਲਗਰਾਮ ਬਿਪ ਪੂਜ ਮਨਾਵੋ, ਸੋ ਕ੍ਰਿਤ ਤੁਲਸੀ ਮਾਲਾ। ਆਪਣੇ ਆਚਰਣ ਨੂੰ ਮਾਲਾ ਬਣਾ, ਆਪਣੇ ਕਿਰਦਾਰ ਨੂੰ ਮਾਲਾ ਬਣਾ, ਆਪਣੇ ਕਰੈਕਟਰ ਨੂੰ ਮਾਲਾ ਬਣਾ। ਹੁਣ ਕਰੈਕਟਰ ਦੀ ਮਾਲਾ ਬਣਾਉਣੀ ਔਖੀ ਆ ਤੇ ਗਲ ਵਿੱਚ ਤੇ ਹੱਥ ਵਿੱਚ ਮਾਲਾ ਫੜਨੀ, ਉੱਚੀ ਬੋਲਿਓ ਜੀ, ਉਹ ਕਿਹੜੀ ਦਿਸਣੀ ਹੈ? ਮਾਲਾ ਫੇਰੀ ਜਾਓ, ਮਣਕੇ ਤੇ ਮਣਕਾ ਸੁੱਟੀ ਜਾਓ। ਆ ਤੇ ਹੁਣ ਕਿਤਾਬਾਂ ਦੇ ਸਟਾਲ ਲੱਗਣ ਲੱਗੇ, ਮਾੜੇ ਮੋਟੇ ਲੋਕਾਂ ਨੂੰ ਗੁਰਬਾਣੀ ਦੀ ਸਮਝ ਲੱਗਣ ਲੱਗੀ। ਨਹੀਂ ਤੇ ਪਹਿਲਾਂ ਬਾਬਿਆਂ ਦੀਆਂ ਫੋਟੋਆਂ ਦੇ ਸਟਾਲ ਲੱਗਦੇ ਹੁੰਦੇ ਸੀ ਪੰਜਾਬ 'ਚ ਵੀ ਜੀ। ਅੰਦਰ ਦੀਵਾਨ ਸਜਦਾ ਹੋਣਾ ਤੇ ਬਾਹਰ ਟੇਬਲ ਤੇ ਰੱਖ ਕੇ ਨਾ ਬਾਬਿਆਂ ਦੀਆਂ ਫੋਟੋਆਂ ਤੇ ਉਹਨਾਂ ਦੇ ਜਿਹੜੀਆਂ ਉਹਨਾਂ ਦੇ ਚੇਲੇ ਫੋਟੋਆਂ ਵੇਚਦੇ ਸੀ, ਆਹ ਬਾਬਾ ਜੀ ਦੀ ਫੋਟੋ ਲਓ, ਆਹ ਫਲਾਣਾ ਪੋਚ ਆ। ਜਿੱਦਾਂ ਗੁਰੂਆਂ ਦੀਆਂ ਫੋਟੋਆਂ ਉੱਤੇ ਨਾ ਪਿੱਛੇ ਸੂਰਜ ਜਿਹਾ ਬਣਾਇਆ, ਦੇਹਧਾਰੀ ਬਾਬਿਆਂ ਦੀਆਂ ਫੋਟੋਆਂ ਉੱਤੇ ਵੀ ਸੇਮ ਉਦਾਂ ਸੂਰਜ ਜਿਹਾ ਬਣਾ ਬਣਾ ਕੇ ਪੇਸ਼ ਕਰਨਾ, ਐਨ ਪੂਰੇ ਐਕਸ਼ਨ ਮਾਰਨੇ, ਜਿਵੇਂ ਵੀ ਬਾਬਾ ਜੀ ਦੀ ਫੋਟੋਆਂ ਲਾਈਆਂ, ਫਿਰ ਉਹ ਗਾੜੀ ਅਗਰਬੱਤੀ ਲਾਉਂਦੇ ਆ, ਧੂਫ ਧਖਾਉਂਦੇ ਆ। ਤੇ ਪਤਾ ਉਹਨਾਂ ਨੂੰ ਕੀ ਆਂਹਦੇ ਆ? ਤੁਸੀਂ ਕਿਹਨਾਂ ਨੂੰ ਮੰਨਦੇ ਹੋ? ਅਸੀਂ ਤੇ ਗੁਰੂ ਗ੍ਰੰਥ ਸਾਹਿਬ ਨੂੰ ਹੀ ਮੰਨਦੇ ਆ। ਕਿੰਨਾ ਝੂਠ ਬੋਲਦੇ ਆ ਅਸੀਂ, ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਆ। ਦੇਹਧਾਰੀਆਂ ਦੀਆਂ ਫੋਟੋਆਂ ਲਾ ਕੇ ਤੇ ਉਹਨਾਂ ਦੇ ਅੱਗੇ ਅਗਰਬੱਤੀਆਂ ਧਖਾਈ ਜਾਂਦੇ ਆ। ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੇ ਸਿੱਖ ਦੇ ਘਰੋਂ ਬਾਣੀ ਦੀਆਂ ਪੋਥੀਆਂ, ਬਾਣੀ ਦੀਆਂ ਸੈਂਚੀਆਂ, ਸ਼ਬਦ ਵਿਚਾਰ ਹੋਏਗੀ। ਸ਼ਬਦ ਜਿੱਤੀ ਸਿੱਧ ਮੰਡਲੀ, ਨਾ ਕਿ ਫੋਟੋ, ਸ਼ਬਦ ਦੁਆਰਾ। ਤੋ ਇਹ ਚੇਤਾ ਰੱਖਿਓ ਨੌਜਵਾਨ ਵੀਰੋ, ਆਪਣੇ ਘਰਾਂ ਵਿੱਚ ਸ਼ਬਦ ਦੀ ਗੱਲ ਲੈ ਕੇ ਆਓ, ਗੁਰੂ ਦੇ ਸਿਧਾਂਤ ਦੀ ਗੱਲ ਲੈ ਕੇ ਆਓ। ਆ ਜਿੰਨੇ ਵੀ ਲੋਕ ਨੇ, ਮੈਂ ਗੱਲ ਕਲੀਅਰ ਕਰਨੀ ਚਾਹੁੰਦਾ, ਮੈਂ ਫਿਰ ਦੁਬਾਰਾ ਉੱਥੇ ਆਉਣਾ। ਕਈਆਂ ਸੰਪਰਦਾਵਾਂ ਡੇਰੇਦਾਰਾਂ ਨੇ ਇਹ ਦਾਅਵੇ ਕੀਤੇ ਕਿ ਸਾਡੇ ਬਾਬਾ ਜੀ ਨੇ ਗੁਰੂ ਨਾਨਕ ਸਾਹਿਬ ਜੀ ਨੂੰ ਗੁਰੂ ਗ੍ਰੰਥ ਸਾਹਿਬ ਚੋਂ ਪ੍ਰਗਟ ਕੀਤਾ। ਉਹ ਆਪਣੇ ਪਖੰਡ ਨੂੰ ਗੁਰੂ ਨਾਨਕ ਸਾਹਿਬ ਦੇ ਫੋਟੋ ਪਿੱਛੇ ਛੁਪਾਉਣਾ ਚਾਹੁੰਦੇ ਨੇ ਤੇ ਅੱਜ ਇੱਕ ਨਵੇਂ ਤਰੀਕੇ ਨਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਤਸਵੀਰ ਨੂੰ ਅੱਗੇ ਕਰਕੇ ਆਪਣੇ ਪਖੰਡ ਨੂੰ ਛੁਪਾਇਆ ਜਾ ਰਿਹਾ ਹੈ। ਸਿੱਖ ਨੂੰ ਸੁਚੇਤ ਹੋਣ ਦੀ ਲੋੜ ਹੈ। ਸਿੱਖ ਸ਼ਬਦ ਦਾ ਉਪਾਸ਼ਕ ਹੈ। ਸ਼ਬਦ ਜਿੱਤੀ ਸਿੱਧ ਮੰਡਲੀ, ਪੂਜਾ ਅਕਾਲ ਕੀ, ਪਰਚੈ ਸ਼ਬਦ ਕਾ ਦੀਦਾਰ।
ਖਾਲਸੇ ਕਾ। ਤੋ ਸ਼ਬਦ ਦੇ ਨਾਲ ਜੁੜਨਾ ਹੈ, ਬਾਣੀ ਦੀਆਂ ਪੋਥੀਆਂ ਰੱਖੋ, ਬਾਣੀ ਦੀਆਂ ਸੈਂਚੀਆਂ ਰੱਖੋ, ਸਿੱਖੀ ਸਿਧਾਂਤ ਨੂੰ ਆਪਣੇ ਜੀਵਨ 'ਚ ਲੈ ਕੇ ਆਓ ਤਾਂ ਕਿ ਸਾਡਾ ਜੀਵਨ, ਮੈਂ ਫਿਰ ਦੁਬਾਰਾ ਉੱਥੇ ਆਉਣਾ, ਪਹਿਲੇ ਜਾਮੇ 'ਚ ਵਿਚਾਰਵਾਨ ਘਰਾਂ 'ਚ ਬੈਠੇ ਵੀ ਸੁਣਦੇ ਹੋਣੇ ਨੇ, ਪਹਿਲੇ ਜਾਮੇ 'ਚ ਜਿਨ੍ਹਾਂ ਇਲਾਕਿਆਂ 'ਚ ਗੁਰੂ ਨਾਨਕ ਸਾਹਿਬ ਗਏ, ਬਾਕੀ ਪਾਤਸ਼ਾਹੀਆਂ ਉਹਨਾਂ ਇਲਾਕਿਆਂ 'ਚ ਨਹੀਂ ਗਈਆਂ। ਬਾਅਦ ਵਿੱਚ ਨੌਵੇਂ ਪਾਤਸ਼ਾਹ ਗਏ ਤੇ ਇੰਨਾ ਲੰਬਾ ਸਮਾਂ ਸਿੱਖ ਸੰਗਤ ਕਾਹਦੇ ਨਾਲ ਜੁੜੀ ਸੀ? ਕੋਈ ਰਾਈਟਰ, ਕੋਈ ਇਤਿਹਾਸਕਾਰ, ਕੋਈ ਵਿਦਵਾਨ, ਕੋਈ ਬਾਬਾ ਸਾਨੂੰ ਦੱਸ ਦੇਵੇ ਕਿ ਇੰਨੇ ਗੈਪ ਦੇ ਵਿੱਚ ਨੌਵੇਂ ਪਾਤਸ਼ਾਹ ਸਿਰਫ ਗਏ ਤੇ ਉੱਥੋਂ ਦੀ ਸਿੱਖ ਸੰਗਤ ਸ਼ਬਦ ਨਾਲ ਜੁੜੀ ਸੀ, ਬਾਣੀ ਨਾਲ ਜੁੜੀ ਸੀ, ਗਿਆਨ ਨਾਲ ਜੁੜੀ ਸੀ, ਨਾ ਕਿ ਬਾਬਾ ਜੀ ਆਪਣੀ ਉਹਨਾਂ ਨੂੰ ਤਸਵੀਰ ਬਣਾਉਣ ਦੀ ਆਗਿਆ ਦੇ ਕੇ ਆਏ ਸਨ ਕਿ ਇੱਥੇ ਤਸਵੀਰ ਬਣਾ ਲਓ। ਜੇ ਬਾਣੀ ਇਹ ਕਹਿ ਸਕਦੀ, ਬੁੱਤ ਪੂਜ ਪੂਜ ਹਿੰਦੂ ਮੂਏ, ਤੁਰਕ ਮੂਏ ਸਿਰ ਨਾਈ, ਓਏ ਲੈ ਯਾਰੇ ਓਏ ਲੈ ਗਾਡੇ, ਤੇਰੀ ਗਤ ਦੋ ਨਾ ਪਾਈ। ਤੇ ਉਹ ਸਾਡਾ ਬਾਬਾ ਆਪਣੀ ਤਸਵੀਰ ਬਣਾਉਣ ਦੀ ਆਗਿਆ ਕਦੀ ਵੀ ਸਿੱਖ ਨੂੰ, ਸਮਾਜ ਨੂੰ ਨਹੀਂ ਦੇਵੇਗਾ। ਤੋ ਆਓ ਜਾਗੀਏ।